ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਚਾਰ ਗਾਵਾਂ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ?
ਦਰਸ਼ਨ ਖਾਂ।
ਪਿੰਡ?
ਘੰਡਾ ਬੰਨਾ।
ਜ਼ਿਲ੍ਹਾ?
ਬਠਿੰਡਾ ਜੀ।
ਪਹਿਲੀ ਵੈੜ ਦੀ ਜਾਣਕਾਰੀ ਬਾਈ।
ਇਹ ਥੱਲੇ ਵੀਰੇ 14 ਕਿਲੋ ਦੁੱਧ ਆ।
ਹਾਂਜੀ।
ਇੱਕ ਮਹੀਨੇ ਦੀ ਸੂਈ ਆ, ਮਗਰ ਵੱਛੀ ਆ, ਡੱਬੀ ਹੋ ਖੜੀ ਅੰਦਰ।
ਅੱਛਾ, ਮਗਰ ਬੱਸੀ।
ਹਾਂ।
ਠੀਕ ਆ। ਤੇ ਦੁੱਧ?
ਦੁੱਧ 14 ਲੀਟਰ ਆ ਇਹਦੇ ਥੱਲੇ।
ਜਮਾ 14 ਲੀਟਰ ਕੰਡੇ ਵਾਲਾ।
ਹਾਂ, ਨੈਟ ਆ ਜਾਂ ਮੈਂ ਚਾਹੇ ਚਾਰ ਟਾਈਮ ਇੱਥੇ ਬੰਦਾ ਚੋ ਕੇ ਲੈ ਜੇ, ਇੱਥੋਂ ਦੀ ਗਾਰੰਟੀ ਸਾਡੀ ਘਰ ਦੀ।
ਠੀਕ ਆ। ਰੇਟ ਖਿੱਚ ਕੇ ਜਮਾ ਜਾਇਜ਼
ਹਾਂ, ਰੇਟ ਇਹਦਾ 52,000 ਰੁਪਿਆ ਬਾਈ।
ਜਮਾ।
ਜਾਇਜ਼।
ਹੋਰ ਮਾਣ ਤਾਣ ਮਾੜਾ?
ਮਾਣ ਤਾਣ ਆਏ ਬੰਦੇ ਦਾ ਕਰ ਦਾਂਗੇ ਮੌਕੇ ਤੇ।
ਠੀਕ ਆ। ਲੋ ਭਰਾ, ਪਹਿਲਾਂ ਤਾਂ ਗਾਂ ਦੇਖੋ ਤੇ ਤੋਰ ਦੋ ਭਰਾ ਇਹਨੂੰ। ਤੇ
ਇਹ ਪਤਾ ਕੀ ਗੱਲ ਆ, ਮੁੰਡੇ ਨੇ ਲੈਤੇ ਸੀ ਨੇ ਬਾਹਰ ਬੂਰ ਜਾਣਾ, ਵੀਡੀਓ ਤਾਂ ਕਰਕੇ ਵੇਚਦੇ ਆ, ਇਹ ਆਪਣੀਆਂ ਗਾਈਆਂ ਨਹੀਂ, ਇਹ ਮੁੰਡਾ ਯਾਰ ਦੋਸਤ ਫੜ।
ਅੱਛਾ, ਠੀਕ ਠੀਕ ਆ। ਲੋ ਭਰਾ,
ਨਹੀਂ ਬਾਬਾ, ਆ ਤੋਰ ਦੇ ਕੋਈ।
ਲਓ ਜੀ, ਇਹਦੀ ਬੱਸੀ ਆਪਾਂ ਬਾਅਦ ਚ ਦਿਖਾਵਾਂਗੇ। ਲਓ ਜੀ, ਠੀਕ ਆ।
ਲੈਤੇ ਦਾ ਰੱਖਣ ਨੂੰ ਅੱਗੇ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੱਸਿਆ।
ਬਹੁਤ ਚੰਗੀ ਹੈ ਥੱਲੇ ਚਵਾਈ ਚਬੂਈ ਦੀ ਇੱਕ ਨੰਬਰ ਆ।
ਠੀਕ ਆ,
ਸਾਰੀਆਂ ਚੋਈਆਂ ਵੇ ਦੀ ਆ, 8:30 ਵਜੇ ਚੋਈਆਂ ਇਹ।
ਠੀਕ ਆ। ਸਵੇਰ ਦਾ ਟਾਈਮ ਆ ਹਲੇ। ਠੀਕ ਆ। ਚਾਹੇ ਦੋ ਡੰਗ ਤਿੰਨ ਡੰਗ ਚੋ ਲੇ ਬਈ ਅਗਲਾ ਹੈ।
ਚਾਹੇ ਪੰਜ ਟਾਈਮ ਚੋ ਕੇ ਲੈ ਜਾ, ਇੱਥੇ ਗਾਰੰਟੀ ਸਾਡੀ ਘਰ ਦੀ।
ਠੀਕ ਆ। ਲੋ ਭਰਾ, ਗੱਲ ਸਹੀ ਆ ਬਾਈ ਦੀ।
ਅੱਗੋਂ ਹੋਇਆ ਵਿੱਚ
ਠੀਕ ਆ ਜੀ, ਬੰਨ ਦੋ। ਤੇ ਇਹਦੀ ਬੱਸੀ ਦਿਖਾ ਦਿਓ ਬਾਈ ਕਿਹੜੀ ਆ,
ਬੱਚੀ ਉਹ ਸੀ ਅੰਦਰ ਵੀਰੇ, ਵੱਧ ਚਿੱਟੀ ਆ ਜਿਹੜੀ।
ਜਿਹੜੀ ਇਹਦੇ ਸਿਰੇ ਬੈਠੀ ਆ, ਐਰ ਸੈਰ ਜੀ ਆ।
ਹਾਂ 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 ਹਾਂ, ਐ ਸਰ।
ਲਓ ਜੀ, ਬੱਸੀ ਇਹਦੇ ਬਹੁਤ ਸੋਹਣੀ ਆ ਮਗਰ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਠੀਕ ਆ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਦੱਸੋ ਜਾਣਕਾਰੀ।
ਇਹਦੇ ਥੱਲੇ 13 ਲੀਟਰ ਦੁੱਧ ਆ ਬਾਈ, ਇਹਦੇ ਮਗਰ ਵੱਛੀ ਆ, ਇਹ ਵੀ ਮਹੀਨੇ ਸੂਈ ਵੀ ਆ।
ਇੱਕ ਮਹੀਨੇ ਦੀ ਸੂਈ ਵੀ ਆ, 13 ਲੀਟਰ ਦੁੱਧ ਆ।
ਹਾਂ ਹਾਂ ਜੀ।
ਠੀਕ ਆ। ਰੇਟ ਦਾ ਖਿੱਚ ਕੇ ਜਮਾਂ ਜਾਇਜ਼।
ਰੇਟ ਇਹਦਾ ਵੀਰੇ 48,000 ਬਸ।
ਹਾਂ
ਹਾਂ ਨਹੀਂ ਬਸ ਲੈਣ ਦੇਣ ਹੀ ਇਹਦਾ ਨਾ, ਬਸ ਮਾੜਾ ਮੋਟਾ ਹੀ ਹੋਊ, 5-400 ਸੌ ਰੁਪਏ ਹੀ ਇਹਦੇ ਚ।
ਠੀਕ ਆ। ਹੋਰ ਮਾਣ ਤਾਣ ਮਾੜਾ ਮੋਟੀ। ਮਗਰ ਇਹਦੇ ਬੱਸੀ ਆ, ਤੋਰ ਦੋ ਇਹਨੂੰ ਵੀ।
ਵੱਛੀ ਆ ਇਹਦੇ ਮਗਰ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਲਓ ਜੀ,
ਬਹੁਤ ਸਾਫ ਆ ਥੱਲੇ, ਡਾਕਟਰ ਕੈਮਰਾ ਕੂਮਰਾ ਮਾਰ।
ਠੀਕ ਹੈ ਜੀ, ਠੀਕ ਆ।
ਥਾਂ ਥਾਂ ਦੀ ਪੂਰੀ ਚੰਗੀ ਆ, ਸੀਲ ਠੰਡੀਆਂ ਪੂਰੀਆਂ।
ਲਓ ਜੀ, ਤੋਰਾ ਤੁਹਾਡੇ ਸਾਹਮਣੇ ਭਰਾ। ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ, ਲੇਵਾ ਲੂਵਾ ਬਹੁਤ ਸੋਹਣਾ, ਫਾੜੀ ਵਾਲਾ ਲੇਵਾ, ਥਣ ਥੁਣ ਬਹੁਤ ਸੋਹਣੇ ਭਰਾ। ਲਓ ਜੀ, ਮੋੜ ਲਓ, ਮੋੜ ਲਓ ਭਰਾ। ਲਓ ਜੀ, ਦੁੱਧ ਵਾਲੀ ਨਾੜ ਤੁਹਾਨੂੰ ਦਿੰਦੀ ਆ। ਠੀਕ ਹੈ ਜੀ। ਬੱਚਾ ਤੁਹਾਨੂੰ ਇਹਦਾ ਚੈੱਕ ਕਰਵਾ ਦਿੰਦੇ ਆ।
ਇਹ ਰੱਖਣ ਵਾਸਤੇ ਲੈਤੇ ਨੇ, ਸਾਰੀਆਂ ਵਿੱਚ ਵਿਕਾਊ ਆ।
ਠੀਕ ਆ। ਲਓ ਜੀ, ਠੀਕ ਆ।
ਖੇਤੀ ਖੁੱਤੀ ਕਰੀ ਵੀ ਵੱਧ ਇਹਨਾਂ ਦੀ ਬੰਦੇ ਨੇ।
ਤੇ ਆਹ ਬੱਸੀ ਆ,
ਹਾਂ, ਇਹ ਡੱਬੀ ਵੱਛੀ ਹੈ ਛੋਟੀ ਕਾਲੀ ਬੱਚੀ, ਵੱਛੀ ਵੀ ਪੂਰੀ ਬਰੀਡ ਵਾਲੀ ਆ।
ਡੱਬੀ ਬੱਸੀ ਆ ਭਰਾ, ਚੈੱਕ ਕਰ ਸਕਦੇ ਹੋ। ਠੀਕ ਆ। ਲਓ ਜੀ, ਆਹ ਠੀਕ ਆ, ਦਿਖਾਤੀ ਦਿਖਾਤੀ।
ਨੌ ਨਾਲ ਦਿਖਾ ਦੀ ਪੂਰੀ ਇਹਦੀ।
ਹਾਂਜੀ ਬਾਈ, 3 ਨੰਬਰ ਦੀ ਦੱਸੋ ਜਾਣਕਾਰੀ।
3 ਨੰਬਰ ਥੱਲੇ 13 ਕਿਲੋ ਦੁੱਧ ਆ।
ਹਾਂਜੀ
ਇਹਦਾ ਬੱਚਾ ਹੋਇਆ ਵਾ ਇਸ ਵੇਰ, ਮਰਿਆ ਵਾ ਬੱਚਾ।
ਠੀਕ ਆ, ਓਕੇ।
ਇਹਨੂੰ 1 ਮਹੀਨਾ ਤੇ 20 ਦਿਨ ਹੋ ਗਏ ਸੂਈ ਨੂੰ।
ਖਿੱਚ ਕੇ ਰੇਟ।
ਰੇਟ ਇਹਦਾ ਬਸ ਜਾਇਜ਼ ਜੀ 45,000 ਹੀ ਲੈ ਲਾਂਗੇ ਬਸ।
ਹਾਂ, 45,000। ਚੱਲ ਤੋਰ ਤੋਰ ਦੇ ਫਿਰ ਬਸ।
ਹਾਂ, ਲੈਣੇ ਆ।
ਲੋ ਭਰਾ, ਚੈੱਕ ਕਰ ਸਕਦੇ ਆ, ਕੱਦ ਵੱਡ ਸੁੱਖ ਨਾਲ ਸੋਹਣਾ।
ਬਾਕੂ ਬਾਹਲਾ ਮੁੱਲ ਨਹੀਂ ਕਰਿਆ ਆਪਾਂ, ਉਹ ਜੀ ਹਿਸਾਬ ਨਹੀਂ ਲੱਗ ਜਾਂਦਾ ਹਨਾ।
ਠੀਕ ਆ।
ਤੇ ਆਪਾਂ ਕੋਈ ਮੁੱਲ ਵਾੜੀ ਵਾਲਾ ਤਾਂ ਕੰਮ ਹੀ ਨਹੀਂ ਕਰਿਆ ਇਹਦਾ, ਬਸ ਵੇਚਣ ਵਾਲਾ ਕੰਮ ਕਰਿਆ।
ਬਸ ਠੀਕ ਆ ਜੀ।
ਠੀਕ ਹੈ।
ਲਓ ਜੀ, ਦੇਣ ਲੈਣ ਵਾਲੇ ਬਾਈ ਕਹਿੰਦਾ ਕੰਮ ਕਰਿਆ ਤੇ ਬੱਚਾ ਦਾ ਸਪੇਅਰ ਆ, ਲੇਵਾ ਤੁਸੀਂ ਦੇਖ ਸਕਦੇ ਹੋ ਤਾਜ਼ਾ, ਤੇ ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਨੰਬਰ ਮੁਤਾਬਕ।
ਚਵਾਈ ਦੇ ਸਾਰੀਆਂ ਇੱਕ ਨੰਬਰ ਚਾਹੇ ਐਂ ਮੰਗਾ ਲੇ ਬੰਦਾ।
ਠੀਕ ਆ, ਓਕੇ।
ਸਾਨੂੰ ਪੈਸੇ ਉੱਥੇ ਭੇਜ ਦੇ ਬਾ, ਐਵੇਂ ਟੈਨਸ਼ਨ ਨਹੀਂ ਕੋਈ।
ਠੀਕ ਆ ਜੀ, ਠੀਕ ਆ। ਲਓ ਜੀ।
ਕੋਈ ਹਿੱਲ ਚੱਲ ਵਾਲੀ ਨਹੀਂ ਕੋਈ ਵੀ।
ਓਕੇ, ਲਓ ਜੀ, ਠੀਕ ਆ।
ਲੈ ਫੜ ਕੇ।
ਹਾਂਜੀ ਵੀ 4 ਨੰਬਰ ਦੱਸੋ, ਕੋਈ ਗੱਲ ਨਹੀਂ।
4 ਨੰਬਰ ਵਾਲੀ ਦਾ ਵੀਰੇ 1.5 ਮਹੀਨਾ ਪਿਆ ਸੂਣ ਦਾ।
1.5 ਮਹੀਨਾ ਪਿਆ ਸੂਣ ਦਾ।
ਹਾਂ। ਦੁੱਧ ਬਥੇਰਾ ਦਿੱਤਾ।
ਠੀਕ ਠੀਕ ਆ।
27 28 ਕਿਲੋ ਦੁੱਧ ਦਿੱਤਾ ਵਾ ਇਹਦਾ।
ਇਹਦਾ?
ਹਾਂ।
ਤੇ ਰੇਟ ਭਰਾ ਖਿੱਚ ਕੇ।
ਰੇਟ ਬਸ 30,000 ਦੀ ਹਾਂ ਨਹੀਂ ਹੈ ਇਹਦੀ ਵੀ।
ਠੀਕ ਆ।
ਮੈਂ ਫੜਾਉਣ ਵਾਲਾ ਕੰਮ ਹੀ ਅੱਜ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਆ ਜੀ, ਤੋਰ ਦੋ ਭਰਾ।
ਜੇ ਸਾਰੇ ਇਕੱਠਾ ਲਓ, ਉਹ ਜਿਹਾ ਮਾਨ ਤਾਨ ਕਰ ਦਾਂਗੇ ਇਕੱਠਾ ਦਾ ਸਾਰਾ।
ਉਹ ਜਿਹਾ ਵੱਧ ਕਰੋਗੇ?
ਹਾਂ।
ਤੋਰ ਦੇ ਵੀਰੇ ਨੂੰ ਵੀ ਯਾਰ ਵੱਡੀ ਨੂੰ।
ਤੋਰ ਬਸ।
ਲਓ ਜੀ, ਇੱਕ ਮਹੀਨਾ ਕਿੰਨੇ ਦੱਸਿਆ ਜੀ ਇਹਦਾ?
ਇਹਦਾ ਇੱਕ ਡੇਢ ਮਹੀਨਾ ਪਿਆ ਬਾਈ।
ਇੱਕ 1.5 ਮਹੀਨਾ, ਸੌਰੀ। ਠੀਕ ਆ।
ਹਾਂ, 10-5 ਦਿਨ ਵੱਧ ਵੀ ਲੈ ਸਕਦੀ, ਘੱਟ ਵੀ ਆ, ਪੱਕਾ ਨਹੀਂ ਹਨਾ।
ਓਕੇ ਓਕੇ,
ਵੀ ਇੰਨੇ ਚ ਸੂ ਪਾਣਾ, 2 ਮਹੀਨੇ ਤੋਂ ਪਹਿਲਾਂ ਪਹਿਲਾਂ ਸੂ ਪਾਣਾ।
ਠੀਕ ਆ। ਜਿੱਧਰ ਨੂੰ ਮਰਜ਼ੀ ਤੋਰ ਬਾਈ, ਕਿੱਧਰ ਨੂੰ ਮਰਜ਼ੀ ਤੋਰ ਲਾ, ਇੱਧਰ ਤੋਰ ਲੈ, ਇੱਧਰ ਤੋਰ ਲਾ, ਕੋਈ ਗੱਲ ਨੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। 1.5 ਕੁ ਮਹੀਨਾ ਬਾਈ ਕਹਿੰਦਾ ਉਸ ਰਹਿੰਦਾ।
ਮਾੜਾ ਨੌ ਜਿਹਾ ਵਧਿਆ ਵਾ ਤਾਂ ਮੰਨਦੀ ਹੈ ਪੈਰ ਦਾ।
ਓਕੇ ਓਕੇ, ਠੀਕ ਆ, ਠੀਕ ਆ।
ਥਣਾ ਦੀ ਪੁੱਲ ਸਾਫ ਆ ਇਹ ਵੀ।
ਲਓ ਜੀ, ਲਿਆ ਭਰਾ। ਲਓ ਜੀ, ਚੱਲ ਪੁੱਤ, ਚੱਲ ਚੱਲ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਉਹ ਨੌ ਬੜਾ ਵੱਡਾ ਬਣਿਆ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਭਰਾ, ਠੀਕ ਹੈ ਜੀ, ਚਾਰ ਹੀ ਗਾਵਾਂ। ਠੀਕ ਹੈ ਜੀ, ਕੋਈ ਕੱਟੀ ਕੁੱਟੀ ਤਾਂ ਨਹੀਂ ਵਿਕਾਊ ਭਰਾ?
ਨਾ ਵੇਚਤੀਆਂ ਕੱਟਣ ਕੱਲ ਚਾਰ, ਦੋ ਮਈਆਂ ਵੇਚਤੀਆਂ ਕੱਲ, ਆਹੀ ਰਹਿੰਦੇ ਬਸ ਬਸ।
ਠੀਕ ਆ, ਠੀਕ ਹੈ ਜੀ, ਠੀਕ ਆ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਉਹੀ ਲੈ ਗਏ ਘਰ ਵਾਲੇ ਬੰਦੇ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.
ਵਿੱਚ ਗੋਹਾ।